ਲੁਧਿਆਣਾ ਵੈਸਟ ਕਨਸਟੀਚੁਐਂਸੀ ਦੇ ਵਿੱਚ ਚੋਣਾਂ ਦਾ ਬਹੁਤ ਜ਼ੋਰ ਚੱਲ ਰਿਹਾ ਹੈ। ਇਸ ਦੇ ਵਿੱਚ ਪੰਦਰਾਂ ਕੈਂਡੀਡੇਟ ਮੈਦਾਨ ਦੇ ਵਿੱਚ ਉਤਰੇ ਨੇ ਤੇ ਜਿਹਦੇ ਵਿੱਚ ਚਾਰ ਪਾਰਟੀਆਂ ਦਾ ਲੋਕਾਂ ਨੂੰ ਰੁਝਾਨ ਹੈ ਕਿ ਇਹ ਚਾਰ ਪਾਰਟੀਆਂ ਦੇ ਵਿੱਚੋਂ ਇੱਕ ਪਾਰਟੀ ਜਿਹੜੀ ਹੈ ਜਿੱਤ ਹਾਸਲ ਕਰੇਗੀ। ਨੰਬਰ ਇੱਕ ਲੋਕਾਂ ਦਾ ਜਿਹੜਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ ਆਏਗੀ ਔਰ ਦੋ ਨੰਬਰ ਤੇ ਕਾਂਗਰਸ ਪਾਰਟੀ ਆਏਗੀ, ਤਿੰਨ ਨੰਬਰ ਤੇ ਬੀਜੇਪੀ ਨੂੰ ਦੱਸਿਆ ਅਤੇ ਲਾਸਟ ਵਿੱਚ ਜਿਹੜੀ ਚੌਥੇ ਨੰਬਰ ਦੀ ਹੈ ਨੌਂ ਪਰਸੈਂਟ ਵੋਟਾਂ ਲੈ ਕੇ ਅਕਾਲੀ ਦਲ ਇਸ ਮੈਦਾਨ ਦੇ ਵਿੱਚ ਬਾਜੀ ਮਾਰਨਗੇ। ਤਾਂ ਆਪਾਂ ਦੇਖਦੇ ਆ, ਚੱਲਦੇ ਆ, ਸਾਰੇ ਬੂਥਾਂ ਦਾ ਜਾਇਜ਼ਾ ਲੈਂਦੇ ਹਾਂ ਅੱਜ ਕਿਸ ਤਰੀਕੇ ਦੇ ਨਾਲ ਬੂਥਾਂ ਦੇ ਉੱਤੇ ਲੋਕ ਆ ਕੇ ਪਰਚੀਆਂ ਲੈ ਲੈ ਕੇ ਆਪਣੀ ਵੋਟ ਦਾ ਇਸਤੇਮਾਲ ਕਰਦੇ ਨੇ। ਵਾਰਡ ਨੰਬਰ ਤਿਹੱਤਰ ਦੇ ਉੱਤੇ ਮੈਂ ਪਹੁੰਚ ਗਿਆ ਹਾਂ, ਤਾਂ ਗੱਲ ਕਰਦੇ ਹਾਂ ਬੀਜੇਪੀ ਦੇ ਇੱਥੇ ਜਿਹੜੇ ਰਿਪਰੈਜ਼ੈਂਟੇਟਿਵ ਬੈਠੇ ਨੇ, ਜਿਹੜੇ ਕਿ ਪਰਚੀਆਂ ਕੱਟ-ਕੱਟ ਕੇ ਦੇ ਰਹੇ ਨੇ ਵੋਟਰਾਂ ਨੂੰ, ਵੋਟ ਪਾਉਣ ਜਾ ਰਹੇ ਨੇ, ਤਾਂ ਉਹਨਾਂ ਤੋਂ ਜਾਣਦੇ ਹਾਂ, ਕਿਉਂਕਿ ਵੱਡੀ ਗੱਲ ਹੈ ਕਿ ਵਾਰਡ ਨੰਬਰ ਤਿਹੱਤਰ ਬੀਜੇਪੀ ਦਾ ਹੀ ਇੱਥੇ ਕਾਉਂਸਲਰ ਹੈ, ਤਾਂ ਕਾਫੀ ਜ਼ਿਆਦਾ ਭੀੜ ਹੋਣੀ ਚਾਹੀਦੀ ਸੀ ਇਸ ਬੂਥ ਤੇ, ਪਰ ਇਹ ਬੂਥ ਬਿਲਕੁਲ ਖਾਲੀ ਨਜ਼ਰ ਆ ਰਿਹਾ। ਤਾਂ ਗੱਲ ਕਰਦੇ ਹਾਂ ਇੱਥੇ ਦੇ ਜਿਹੜੇ ਇੰਚਾਰਜ ਨੇ। ਨਮਸਕਾਰ ਜੀ।
ਹਾਂਜੀ।
ਤੁਹਾਡੇ ਇਸ ਵਾਰਡ ਨੰਬਰ ਤਿਹੱਤਰ ਦਾ ਜਿਹੜਾ ਕਾਉਂਸਲਰ ਹੈ ਗੁਲਾਟੀ ਜੀ ਨੇ, ਪਰ ਕਾਉਂਸਲਰ ਹੋਣ ਦੇ ਬਾਵਜੂਦ ਵੀ ਅੱਜ ਤੁਹਾਡਾ ਬੂਥ ਬਿਲਕੁਲ ਖਾਲੀ ਨਜ਼ਰ ਆ ਰਿਹਾ ਹੈ, ਇਸ ਦਾ ਕੀ ਕਾਰਨ ਹੈ?
ਕਾਰਨ ਕੋਈ ਨਹੀਂ ਹੈ ਜੀ, ਖਾਲੀ ਨਹੀਂ ਹੈ ਜੀ, ਲੋਕੀ ਵੋਟਾਂ ਲੈ ਕੇ ਜਾ ਰਹੇ ਆ। ਸਾਡੇ ਕੋਲ ਲਿਸਟ ਪਈ ਆ, ਲਿਸਟ ਵਿੱਚ ਵੋਟਾਂ ਦੇ ਜਿਹੜੇ ਨਿਸ਼ਾਨ ਲੱਗੇ ਆ, ਸਾਰੇ ਵੋਟਾਂ ਲੈ ਕੇ ਆਪਣੀ ਜਾ ਰਹੇ ਆ। ਗਰਮੀ ਬਹੁਤ ਆ, ਤੁਸੀਂ ਸਾਡਾ ਖਾਲੀ ਸਾਡੇ ਬੂਥ ਦੀ ਗੱਲ ਨਾ ਕਰੋ, ਅੱਛਾ ਨਾਲ ਹੀ ਸਾਡੇ ਸਾਰੇ ਬੂਥ ਕਾਂਗਰਸ ਆ ਕੀ ਝਾੜੂ ਆ, ਸਭ ਦੇ ਬੂਥ ਲੱਗੇ ਹੋਏ ਆ, ਸਾਰੇ ਬੂਥਾਂ ਦੇ ਉੱਪਰ ਰਸ਼ ਨਹੀਂ ਹੈਗਾ। ਪਰ ਜਿਹੜੀ ਅੰਦਰ ਵੋਟ ਹਾਲ ਤੱਕ ਦੀ ਜਿਹੜੀ ਅੰਦਰੋਂ ਰਿਪੋਰਟ ਆਈ ਆ, ਉਹ ਇੱਕ ਸੌ ਸੱਠ ਦੇ ਕਰੀਬ ਵੋਟਾਂ ਪੋਲ ਹੋ ਚੁੱਕੀਆਂ ਹੋਈਆਂ ਇਸ ਟਾਈਮ।
ਇਹਨਾਂ ਦਾ ਕਹਿਣ ਦਾ ਭਾਵ ਹੈ ਕਿ ਚਾਹੇ ਸਾਡੇ ਬੂਥ ਦੇ ਉੱਤੇ ਵੋਟਰ ਪਰਚੀ ਨਹੀਂ ਲੈ ਕੇ ਜਾ ਰਹੇ, ਪਰ ਜਿਹੜੀ ਡਾਇਰੈਕਟ ਵੋਟ ਪੈ ਰਹੀ ਹੈ ਜੀ, ਸਿੱਧੇ ਪੋਲਿੰਗ ਬੂਥ ਤੇ ਜਾ ਰਹੇ ਨੇ, ਉਹ ਵੀ ਸਾਡੇ ਆਪਣੇ ਵੋਟਰ ਨੇ। ਇਸ ਕਰਕੇ ਇਹਦਾ ਕੋਈ ਫਰਕ ਨਹੀਂ ਪੈਂਦਾ ਕਿ ਚਾਹੇ ਸਾਡੇ ਬੂਥ ਤੇ ਵੋਟ ਲੈ ਕੇ ਜਾ ਰਿਹਾ ਪਰਚੀ ਜਾਂ ਨਹੀਂ ਲੈ ਕੇ ਜਾ ਰਿਹਾ। ਬੂਥ ਨੰਬਰ ਇੱਕ ਸੌ ਇੱਕ ਤੇ ਇੱਕ ਸੌ ਦੋ ਵਾਰਡ ਨੰਬਰ ਬਹੱਤਰ ਤੇ ਮੈਂ ਪਹੁੰਚ ਗਿਆ। ਇਹ ਬੂਥ ਹੈ ਅਕਾਲੀ ਦਲ। ਇੱਥੇ ਕਾਫੀ ਵਰਕਰ ਬੈਠੇ ਨੇ ਤੇ ਗੱਲ ਕਰਦੇ ਆ ਇਹਨਾਂ ਦੇ ਨਾਲ। ਅੱਜ ਇਲੈਕਸ਼ਨ ਹੋਣ ਜਾ ਰਹੇ ਨੇ, ਪੰਜਾਬ ਦੀ ਰਾਜਨੀਤੀ ਦੇ ਆਉਣ ਵਾਲੇ ਸਮੇਂ ਦੇ ਇਲੈਕਸ਼ਨ ਦਾ ਰਿਜ਼ਲਟ ਹੈ ਇਹ। ਜਿਹੜਾ ਇਹ ਬਾਜੀ ਮਾਰੇਗਾ ਉਸ ਦੀ ਦੋ ਸੌ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਨ ਦੀ ਉਮੀਦ ਹੈ, ਲੋਕਾਂ ਦਾ ਕਹਿਣਾ।
ਹਾਂਜੀ।
ਸੋ ਤੁਸੀਂ ਇਸ ਇਲੈਕਸ਼ਨ ਨੂੰ ਕਿਸ ਨਜ਼ਰੀਏ ਦੇ ਨਾਲ ਦੇਖਦੇ ਹੋ?
ਇਲੈਕਸ਼ਨ ਨੂੰ ਤਾਂ ਦੇਖੋ, ਚਲੋ ਪਹਿਲਾਂ ਤਾਂ ਜੋ ਇਲੈਕਸ਼ਨ ਹੋਣੇ ਨਹੀਂ ਚਾਹੀਦੇ ਸੀਗੇ, ਪਰ ਗੋਗੀ ਜੀ ਦੇ ਜਾਣ ਤੋਂ ਬਾਅਦ ਜਿਹੜੇ ਚਲੋ ਇਲੈਕਸ਼ਨ ਹੋਏ, ਸੀਟ ਖਾਲੀ ਸੀਗੀ। ਇਲੈਕਸ਼ਨ ਦਾ ਮਤਲਬ ਹੁਣ ਕਿੱਦਾਂ ਕਹੀਏ, ਤੁਹਾਨੂੰ ਦਸੀਏ ਕਿ ਆਉਣ ਵਾਲੇ ਸਮਾਂ ਦੋ ਹਜ਼ਾਰ ਸਤਾਈ ਦੀ ਇੱਥੋਂ ਪਤਾ ਚੱਲਣਾ ਕਿ ਕਿੰਦੀ ਸਰਕਾਰ ਕਿੰਦੀ ਸਰ ਕਿੰਦੀ ਸਰਕਾਰ ਬਣ ਸਕਦੀ ਹੈ ਜਾਂ ਕਿੰਦੀ ਨਹੀਂ। ਠੀਕ ਹੈ ਜੀ, ਸਾਰੀਆਂ ਪਾਰਟੀਆਂ ਦਾ ਆਪਣਾ ਆਪਣਾ ਜ਼ੋਰ ਲੱਗਿਆ ਹੋਇਆ ਜੀ, ਆਮ ਆਦਮੀ ਪਾਰਟੀ ਦਾ, ਕਾਂਗਰਸ ਦਾ, ਬੀਜੇਪੀ ਦਾ, ਅਕਾਲੀ ਦਲ ਦਾ।
ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀਆਂ ਰਾਜਨੀਤਿਕ ਪਾਰਟੀਆਂ, ਉਹਨਾਂ ਦੇ ਵਿੱਚ ਜਿਹੜਾ ਅਕਾਲੀ ਦਲ ਦੀ ਪਾਰਟੀ ਹੈ, ਉਸ ਦਾ ਗ੍ਰਾਫ ਲੋਕਾਂ ਦੇ ਕਹਿਣ ਦੇ ਮੁਤਾਬਕ, ਦੇਖਣ ਦੇ ਮੁਤਾਬਕ ਕਾਫੀ ਗਿਰ ਚੁੱਕਾ ਹੈ, ਤਾਂ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਇਹ ਵੀ ਕਿਰਨ ਦਾ ਦੂਜੀ ਪਾਰਟੀਆਂ ਨੇ ਬੜਾ ਜ਼ੋਰ ਲਾਇਆ ਬਾਦਲ ਸਾਹਿਬ ਦੇ ਜੋ ਉਹਨਾਂ ਦੇ ਕਰੈਕਟਰ ਤੇ ਕਿ ਸ਼੍ਰੋਮਣੀ ਅਕਾਲੀ ਦਲ ਐਦਾਂ ਹੋ ਗਈ ਹੈ, ਉੱਦਾਂ ਹੋ ਗਈ ਹੈ, ਪਰ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਵਧੀਆ ਪਾਰਟੀ ਉੱਭਰੂਗੀ ਔਰ ਆਪਣਾ ਸੀਐਮ ਹੈ ਜਿਹੜੇ ਸਾਡੇ ਬਾਦਲ ਸਾਹਿਬ ਆ, ਉਹਨਾਂ ਨੂੰ ਬਣਾਊਗੀ ਜੀ।
ਨਹੀਂ ਨਹੀਂ, ਕਿਉਂ ਉਹ ਯਾਰ ਸਾਨੂੰ ਖਾ ਲੈਣ ਦੇ। ਕਿੰਨੇ ਕੁ ਪਰਸੈਂਟ ਉਮੀਦ ਹੈ ਤੁਹਾਨੂੰ ਕਿ ਇਸ ਜਿਮਨੀ ਚੋਣ ਦੇ ਵਿੱਚ ਅਕਾਲੀ ਪਾਰਟੀ ਲੈ ਜਾਏਗੀ ਵੋਟਾਂ?
ਸੌ ਪਰਸੈਂਟ ਹੈ ਜੀ, ਹੰਡਰਡ ਪਰਸੈਂਟ।
ਸੌ ਪਰਸੈਂਟ।
ਹਰ ਇੱਕ ਪਾਰਟੀ ਨੂੰ ਆਪਣਾ ਆਪਣਾ ਹੁੰਦਾ ਜੀ, ਜਿੰਦੇ ਕੋਲ ਵੀ ਚਲੇ ਜਾਓ, ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਦਾ ਜੀ। ਕੋਈ ਪਾਰਟੀ ਕਹੂਗੀ ਕਿ ਮੈਂ ਜ਼ੀਰੋ ਤੇ ਆ ਜਾਂ ਮੈਂ ਦਸ ਤੇ ਆ? ਹੰਡਰਡ ਹੈ ਜੀ। ਬਾਕੀ ਵੋਟਰਾਂ ਦੇ ਹੱਥ ਹੈ, ਜੋ ਉਹਨਾਂ ਨੇ ਫਤਵਾ ਦੇਣਾ ਉਹ ਸਿਰ ਮੱਥੇ ਆ ਸਾਰਿਆਂ ਦੇ।
ਤੁਹਾਨੂੰ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਪਿਛਲੇ ਨਾਲੋਂ, ਪਿਛਲੇ ਸਮੇਂ ਤੋਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਪਾਰਟੀ ਉੱਭਰ ਕੇ ਆਏਗੀ?
ਆਏਗੀ ਜੀ, ਬਿਲਕੁਲ ਆਏਗੀ, ਉਹ ਆ ਰਹੀ ਆ, ਬਿਲਕੁਲ ਆ ਰਹੀ ਹੈ।
ਆ ਰਹੀ ਹੈ। Thank you. ਬੂਥ ਨੰਬਰ ਇੱਕ ਸੌ ਦੋ ਤੇ ਵਾਰਡ ਨੰਬਰ ਬਹੱਤਰ ਕਾਂਗਰਸ ਪਾਰਟੀ ਦਾ ਇਹ ਬੂਥ ਹੈ। ਇੱਥੇ ਵਰਕਰ ਜਿਹੜੇ ਪਾਰਟੀ ਦੇ ਆਪਣੀ ਆਪਣੀ ਡਿਊਟੀ ਨਿਭਾ ਰਹੇ ਨੇ, ਤਾਂ ਗੱਲ ਕਰਦੇ ਆ ਕਿ ਕਿਸ ਤਰੀਕੇ ਦੇ ਨਾਲ ਇਹ ਇਲੈਕਸ਼ਨ ਨੂੰ ਦੇਖ ਰਹੇ ਨੇ। ਕੀ ਨਾਂ ਹੈ ਜੀ ਤੁਹਾਡਾ ਭਾਜੀ?
ਗੁਰਜੀਤ ਸਿੰਘ ਹੈ ਜੀ।
ਗੁਰਜੀਤ ਸਿੰਘ ਜੀ, ਇਹ ਦੱਸੋ ਤੁਸੀਂ ਕਿ ਜਿਹੜਾ ਇੱਕ ਸੌ ਦੋ ਨੰਬਰ ਬੂਥ ਤੇ ਤੁਸੀਂ ਡਿਊਟੀ ਦੇ ਰਹੇ ਹੋ, ਇੱਥੇ ਪਰਚੀ ਲੈਣ ਵਾਲੇ ਤਾਂ ਮੈਂ ਸਾਰੇ ਬੂਥਾਂ ਤੇ ਦੇਖਿਆ ਹੈ, ਪਰਚੀ ਲੈਣ ਵਾਲੇ ਲੋਕ ਨਹੀਂ ਆਉਂਦੇ, ਡਾਇਰੈਕਟ ਹੀ ਵੋਟ ਪਾਉਣ ਚਲੇ ਜਾਂਦੇ ਨੇ।
ਹਾਂਜੀ, ਬਿਲਕੁਲ ਜੀ।
ਪਰ ਇੱਥੇ ਇੱਕ ਹੋਰ ਚੀਜ਼ ਵੀ ਦਰਸਾਉਂਦੀ ਆ ਕਿ ਪਰਚੀ ਨਾ ਲੈਣ ਆਉਣਾ, ਇਸ ਦਾ ਕੀ ਕਾਰਨ ਹੈ?
ਨਹੀਂ, ਪਰਚੀਆਂ ਅਸੀਂ ਘਰਾਂ ਘਰਾਂ 'ਚ ਪਹਿਲਾਂ ਵੰਡ ਚੁੱਕੇ ਹਾਂ ਜੀ। ਅਸੀਂ ਪਹਿਲਾਂ ਪਰਚੀਆਂ ਵੰਡ ਚੁੱਕੇ ਹੋਏ ਹਾਂ।
ਜੀ?
ਲੋਕਾਂ ਦਾ ਬਹੁਤ ਉਤਸ਼ਾਹ ਹੈ ਜੀ ਕਾਂਗਰਸ ਪਾਰਟੀ ਲਈ।
ਕਿ ਰੈਲੀ ਦੇ ਰੂਪ ਦੇ ਵਿੱਚ ਵੱਡਾ ਕਾਫਲਾ ਨਿਕਲਿਆ ਸੀ ਸਾਰੀਆਂ ਪਾਰਟੀਆਂ ਦੇ ਵਿੱਚ, ਉਹਦੇ 'ਚ ਆਮ ਆਦਮੀ ਪਾਰਟੀ ਦਾ ਬਹੁਤ ਹੀ ਵੱਡਾ ਕਾਫਲਾ ਸੀ ਤੇ ਤੁਹਾਡਾ ਵੀ ਕਾਫਲਾ ਠੀਕ ਸੀ, ਪਰ ਤੁਸੀਂ ਉਸ ਕਾਫਲੇ ਨੂੰ ਦੇਖਦੇ ਹੋਏ ਕੀ ਮਹਿਸੂਸ ਕਰਦੇ ਹੋ ਕਿ ਆਮ ਆਦਮੀ ਪਾਰਟੀ ਕਿਸ ਪਾਸੇ ਜਾ ਰਹੀ ਹੈ?
ਸਰ, ਆਮ ਆਦਮੀ ਪਾਰਟੀ ਦਾ ਸਰ ਕੋਈ ਬੇਸ ਨਹੀਂ ਹੈਗਾ ਸਰ। ਉਹ ਪਾਰਟੀ ਇੱਕ ਕਰਪਟ ਪਾਰਟੀ ਹੈ। ਸਾਡੇ ਪੰਜਾਬੀਆਂ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ, ਅਸੀਂ ਉਹਨਾਂ ਨੂੰ ਚੁਣਿਆ। ਪਿਛਲੇ ਸਾਢੇ ਤਿੰਨ ਸਾਲ ਤੋਂ ਸਰ ਤੁਸੀਂ ਦੇਖ ਹੀ ਰਹੇ ਹੋ, ਕੋਈ ਕੰਮ ਨਹੀਂ ਹੋ ਰਹੇ ਹੈਗੇ।
ਜੀ।
ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਹਜ਼ਾਰ ਰੁਪਈਆ ਦੇਣ ਦਾ, ਉਹ ਵੀ ਸਰ ਇਹਨਾਂ ਨੂੰ ਮਿਲਿਆ ਨਹੀਂ। ਮਹਿਲਾਵਾਂ ਨੂੰ ਪੁੱਛ ਸਕਦੇ ਹੋ ਜੀ ਤੁਸੀਂ।
ਕੀ ਨਾਮ ਹੈ ਮੈਡਮ ਤੁਹਾਡਾ?
ਮੇਰਾ ਨਾਮ ਸੀਮਾ ਸ਼ਰਮਾ, ਕਾਂਗਰਸ ਵਰਕਰ।
ਸ਼ਰਮਾ ਜੀ, ਮੈਨੂੰ ਇੱਕ ਗੱਲ ਦੱਸੋ, ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਲੈਕਸ਼ਨ ਹੋਏ ਸੀ ਤਾਂ ਵੱਡੀ ਗਿਣਤੀ ਦੇ ਵਿੱਚ ਆਸ਼ੂ ਜੀ ਜਿੱਤੇ ਸੀ ਔਰ ਜਿੱਤਣ ਤੋਂ ਬਾਅਦ ਉਹ ਮੰਤਰੀ ਬਣ ਗਏ।
ਹਾਂਜੀ। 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 ਹਾਂਜੀ।
ਅੱਜ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਹੋਏ ਸੀ ਤਾਂ ਮੰਤਰੀ ਬਣ ਕੇ ਤੁਸੀਂ ਦੱਸ ਰਹੇ ਹੋ, ਲੋਕ ਦੱਸ ਰਹੇ ਨੇ ਕਿ ਬਹੁਤ ਸਾਰੇ ਕੰਮ ਕੀਤੇ ਨੇ, ਪਰ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਹੋਏ ਤਾਂ ਵੱਡੀ ਗਿਣਤੀ ਦੇ ਵਿੱਚ ਉਹ ਹਾਰ ਗਏ।
ਹਾਂਜੀ। ਹਾਂਜੀ।
ਇਸ ਦਾ ਕੀ ਕਾਰਨ ਸੀ?
ਇਸ ਦਾ ਇਹ ਕਾਰਨ ਸੀ ਕਿ ਸਾ ਦਿੱਲੀ ਸਰਕਾਰ ਨੂੰ ਦੇਖ ਕੇ ਸਾਡੇ ਪੰਜਾਬੀਆਂ ਨੂੰ ਲੱਗਿਆ ਕਿ ਸਾਨੂੰ ਵੀ ਇੱਕ ਬਦਲਾਵ ਚਾਹੀਦਾ, ਇੱਕ ਹਜੂਮ ਇੱਕ ਬਦਲਾਵ ਵੱਲ ਤੁਰ ਪਈ। ਪਰ ਦਿੱਲੀ ਨੇ ਜੋ ਹੰਢਾਇਆ, ਉਹ ਉਹਨਾਂ ਨੂੰ ਅਸਲੀਅਤ ਦਾ ਪਤਾ ਹੀ ਨਹੀਂ ਲੱਗਿਆ। ਦਿੱਲੀ ਵਾਲਿਆਂ ਨੇ ਕੋਸ਼ਿਸ਼ ਤਾਂ ਬਹੁਤ ਕੀਤੀ, ਦਿੱਲੀਆਂ ਦਿੱਲੀ ਦੇ ਵੋਟਰਾਂ ਨੇ ਕੋਸ਼ਿਸ਼ ਕੀਤੀ ਕਿ ਪੰਜਾਬੀਆਂ ਨੂੰ ਜਾਗਰੂਕ ਕੀਤਾ ਜਾਵੇ, ਪਰ ਨਹੀਂ, ਕਿਤੇ ਨਾ ਕਿਤੇ ਬਦਲਾਵ ਦੇ ਚੱਕਰ 'ਚ ਉਹਨਾਂ ਨੇ ਆਪ ਸਰਕਾਰ ਨੂੰ ਪੰਜਾਬ 'ਚ ਲਿਆਂਦਾ। ਤੇ ਤੁਸੀਂ ਦੇਖ ਰਹੇ ਹੋ ਕਿ ਤਿੰਨ ਸਾਢੇ ਤਿੰਨ ਸਾਲਾਂ 'ਚ ਆਪ ਸਰਕਾਰ ਨੇ ਪੰਜਾਬ ਦੀ ਕੋਈ ਵੀ ਇੱਦਾਂ ਦੀ ਡਿਵੈਲਪਮੈਂਟ ਨਹੀਂ ਕੀਤੀ। ਤੁਸੀਂ ਦੇਖ ਰਹੇ ਹੋ ਕਿ ਇੱਕ ਵੈਸਟ ਦਾ ਇਲੈਕਸ਼ਨ, ਇੱਕ ਸਿੰਪਲ ਐਮਐਲਏ ਦੇ ਇਲੈਕਸ਼ਨ ਨੂੰ ਪੂਰੀ ਆਪ ਸਰਕਾਰ, ਈਵਨ ਕੇਜਰੀਵਾਲ ਵੀ ਲੱਗੇ ਹੋਏ ਨੇ ਕਿ ਅਸੀਂ ਆਪ ਦੇ ਕੈਂਡੀਡੇਟ ਨੂੰ ਅਪਗ੍ਰੇਡ ਕਰੀਏ। ਬਟ ਤੁਸੀਂ ਇਹਨਾਂ ਦਿਨਾਂ 'ਚ ਦੇਖੋਗੇ ਕਿ ਕਿੰਨੇ ਧਰਨੇ, ਕਿੰਨੀਆਂ ਰੈਲੀਆਂ, ਕਿੰਨੀ ਆਪੋਜੀਸ਼ਨ, ਕਿੰਨੀ ਐਜੀਟੇਸ਼ਨ ਹੋਈ ਹੈ ਟੀਚਰਾਂ ਵੱਲੋਂ, ਅਨਇੰਪਲੋਇਮੈਂਟ ਵੱਲੋਂ ਆਪ ਸਰਕਾਰ ਦੇ ਅਗੇਂਸਟ। ਸੋ ਇਹ ਇੱਕ ਟਾਈਮ ਹੈ, ਇਹ ਅੱਜ ਦਾ ਜਿਹੜਾ ਐਮਐਲਏ ਵੈਸਟ ਦਾ ਇਲੈਕਸ਼ਨ ਹੈ ਅੱਜ ਦਾ ਦੋ ਹਜ਼ਾਰ ਪੱਚੀ ਦਾ, ਉਹ ਸਤਾਈ ਦੀ ਇੱਕ ਮੁਹਿੰਮ ਚਲਾ ਰਹੀ ਹੈ ਕਿ ਤੁਸੀਂ ਇਹਨਾਂ ਨੂੰ, ਆਪ ਵਾਲਿਆਂ ਨੂੰ, ਬੇਸਿਕਲੀ ਕੇਜਰੀਵਾਲ ਸਰਕਾਰ ਨੂੰ ਵਾਪਸ ਕਰੋ।
ਵੈਸਟ ਵੈਸਟ ਕੰਸਟੀਚੁਐਂਸੀ ਦੇ ਵਿੱਚ ਗੁਰਪ੍ਰੀਤ ਗੋਗੀ ਜਿਹੜੇ ਐਮਐਲਏ ਸੀ, ਉਹਨਾਂ ਦੀ ਡੈਥ ਹੋਣ ਤੇ ਬਾਅਦ ਕੋਈ ਸਵਾ ਤਿੰਨ ਸਾਲ ਬਾਅਦ ਇਹ ਇਲੈਕਸ਼ਨ ਹੋਣ ਜਾ ਰਹੇ ਨੇ।
ਹਾਂਜੀ। ਹਾਂਜੀ।
ਪਿਛਲੇ ਇਲੈਕਸ਼ਨਾਂ ਤੋਂ ਜਦੋਂ ਆਪਾਂ ਦੇਖਦੇ ਹਾਂ ਕਿ ਆਸ਼ੂ ਜੀ ਹਾਰ ਗਏ ਸੀ, ਤਾਂ ਇਸ ਇਲੈਕਸ਼ਨ ਦੇ ਵਿੱਚ ਜਿਹੜੀਆਂ ਰੈਲੀਆਂ, ਜਿਹੜੇ ਡੋਰ ਟੂ ਡੋਰ ਹੋ ਰਹੇ ਨੇ, ਜਿਹੜੇ ਸਰਵੇ ਹੋ ਰਹੇ ਨੇ, ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਾ ਰਹੇ ਨੇ।
ਹਾਂਜੀ। ਹਾਂਜੀ।
ਤਾਂ ਤੁਸੀਂ ਤੁਸੀਂ ਆਪਣੀ ਪਾਰਟੀ ਦੇ ਬਾਰੇ, ਕਾਂਗਰਸ ਪਾਰਟੀ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ ਜੀ, ਅਸੀਂ ਨਹੀਂ ਮੰਨਦੇ, ਅਸੀਂ ਨਹੀਂ ਮੰਨਦੇ। ਅਸੀਂ ਨਹੀਂ ਮੰਨਦੇ ਕਿ ਆਪ ਆਮ ਆਦਮੀ ਪਾਰਟੀ ਦੇ ਹੱਕ 'ਚ ਜਾ ਰਹੇ ਹੈ। ਸਾਡੀ ਰੈਲੀ ਵੀ ਬਹੁਤ ਅੱਛੀ, ਬਹੁਤ ਹਜੂਮ ਦੇ ਨਾਲ ਸੀ। ਸਾਨੂੰ ਡੋਰ ਟੂ ਡੋਰ 'ਚ ਵੀ ਬੜੇ ਅੱਛੇ ਰਿਸਪੌਂਸ ਮਿਲੇ ਨੇ ਤੇ ਸਾਨੂੰ ਸਾਰੇ ਵਰਕਰ, ਸਾਰੇ ਜਿਹੜੇ ਸਾਡੇ ਵੈਸਟ ਦੇ ਵੋਟਰ ਹੈਗੇ ਨੇ, ਸਾਨੂੰ ਬਹੁਤ ਸਪੋਰਟ ਕਰ ਰਹੇ ਆ। ਔਰ ਅਸੀਂ ਪਰਮਾਤਮਾ ਤੋਂ, ਅਸੀਂ ਵਾਹਿਗੁਰੂ ਤੋਂ, ਪਰਮਾਤਮਾ ਤੋਂ ਇਹ ਬੇਨਤੀ ਕਰਦੇ ਹਾਂ ਕਿ ਸਾਡੀ ਜਿਹੜੀ ਮਿਹਨਤ ਹੈਗੀ ਹੈ ਉਹ ਫਲੇ।
ਆਮ ਆਦਮੀ ਪਾਰਟੀ ਦੇ ਬੂਥ ਨੰਬਰ ਤਿਹੱਤਰ ਤੇ ਕਾਫੀ ਜ਼ਿਆਦਾ ਰਸ਼ ਦੇਖਣ ਨੂੰ ਨਜ਼ਰ ਆ ਰਿਹਾ ਹੈ। ਵਰਕਰ ਵੀ ਭਾਰੀ ਗਿਣਤੀ ਦੇ ਵਿੱਚ ਇਸ ਬੂਥ ਦੇ ਉੱਤੇ ਪਹੁੰਚੇ ਨੇ ਤੇ ਆਪਾਂ ਗੱਲ ਕਰਦੇ ਹਾਂ ਇੱਥੇ ਜਿਹੜੇ ਵਰਕਰ ਬੈਠੇ ਨੇ।
ਨਮਸਕਾਰ ਜੀ, ਮੈਂ ਨਗਮਾ ਗਿੱਲ, ਟੀਮ ਸਰਦਾਰ ਐਮਐਲਏ ਕੁਲਵੰਤ ਸਿੰਘ ਸਿੱਧੂ ਜੀ। ਮੇਰੀ ਪਾਰਟੀ ਹਾਈ ਕਮਾਂਡ ਵੱਲੋਂ ਡਿਊਟੀ ਲੱਗੀ ਸੀ ਵਾਰਡ ਨੰਬਰ ਤਿਹੱਤਰ ਵਿੱਚ।
ਇੱਥੇ ਕਾਫੀ ਤਾਦਾਦ ਦੇ ਵਿੱਚ ਮਹਿਲਾਵਾਂ ਇਸ ਬੂਥ ਤੋਂ ਪਰਚੀਆਂ ਲੈ ਲੈ ਕੇ ਜਾ ਰਹੀਆਂ ਨੇ ਔਰ ਬੜੇ ਹੀ ਉਤਸ਼ਾਹ ਦੇ ਨਾਲ ਇੱਕ ਮਹਿਲਾ ਇਸ ਬੂਥ ਤੋਂ ਪਰਚੀ ਲੈ ਕੇ ਜਾ ਰਹੀ ਹੈ। ਤਕਰੀਬਨ ਮੈਂ ਦੋ ਤਿੰਨ ਬੂਥ ਦੇ ਉੱਤੇ ਜਾ ਕੇ ਆਇਆ ਤੇ ਅੱਜ ਉੱਨੀ ਜੂਨ ਨੂੰ ਇਸ ਕੰਸਟੀਚੁਐਂਸੀ ਦੇ ਇਲੈਕਸ਼ਨ ਹੋਣ ਜਾ ਰਹੇ ਨੇ। ਸਾਰੀਆਂ ਪਾਰਟੀਆਂ ਨੇ ਬੜੇ ਹੀ ਆਪਣੇ ਪੱਧਰ ਦੇ ਉੱਤੇ ਜ਼ੋਰ ਲਗਾਏ ਨੇ ਕਿ ਕਿਸੇ ਨਾ ਕਿਸੇ ਤਰੀਕੇ ਸਾਨੂੰ ਜਿੱਤ ਪ੍ਰਾਪਤ ਹੋ ਜਾਵੇ।
ਲੈ ਨਾਲ ਕਾਰਡ
ਰਹੀ ਗੱਲ ਰੋਡ ਸ਼ੋਅ ਦੀ, ਸਾਰੀਆਂ ਪਾਰਟੀਆਂ ਨੇ ਵੱਡੇ ਪੱਧਰ ਦੇ ਉੱਤੇ ਰੋਡ ਸ਼ੋਅ ਕੀਤਾ।
ਹਾਂ ਕਿੱਥੇ ਪਾਉਣੀ ਆ?
ਉਸ ਦੇ ਵਿੱਚ ਜਿਹੜਾ ਰੋਡ ਸ਼ੋਅ ਦੇਖਣ ਨੂੰ ਮਿਲਿਆ ਵੱਡੀ ਤਾਦਾਦ ਦੇ ਵਿੱਚ, ਉਹ ਸੀ ਆਮ ਆਦਮੀ ਪਾਰਟੀ ਦਾ। ਤਾਂ ਮੈਂ ਪਹੁੰਚ ਗਿਆ ਇੱਕ ਸੌ ਦੋ ਨੰਬਰ ਵਾਰਡ ਦੇ ਵਿੱਚ ਬੂਥ ਦੇ ਉੱਤੇ, ਤਾਂ ਗੱਲ ਕਰਦੇ ਆ, ਇੱਥੇ ਡਿਊਟੀ ਲੱਗੀ ਹੋਈ ਹੈ ਸਰਦਾਰ ਕੁਲਵੰਤ ਸਿੰਘ ਸਿੱਧੂ ਐਮਐਲਏ ਦੇ ਸੁਪੁੱਤਰ, ਜਿਹੜੇ ਕਿ ਕੌਂਸਲਰ ਨੇ ਵਾਰਡ ਨੰਬਰ ਪੰਜਾਹ ਤੋਂ ਸ਼੍ਰੀ ਯੁਵਰਾਜ ਸਿੱਧੂ ਜੀ, ਉਹਨਾਂ ਨਾਲ ਗੱਲ ਕਰਦੇ ਆ ਕਿ ਤੁਸੀਂ ਇਸ ਇਲੈਕਸ਼ਨ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ ਜੀ, ਅ, ਪਹਿਲਾਂ ਤਾਂ ਬਾਲੀ ਸਾਹਿਬ ਤੁਹਾਡਾ ਇੱਥੇ ਵਾਰਡ ਨੰਬਰ ਬਹੱਤਰ ਬੂਥ ਨੰਬਰ ਇੱਕ ਸੌ ਇੱਕ, ਇੱਕ ਸੌ ਦੋ ਤੇ ਤੁਹਾਡਾ ਸਵਾਗਤ ਕਰਦੇ ਹਾਂ। ਬਾਕੀ ਜਿਹੜਾ ਤੁਹਾਡਾ ਸਵਾਲ ਆ ਵੀ ਜਿਹੜੀ ਇਲੈਕਸ਼ਨ ਆ, ਉਹ ਅਸੀਂ ਹੁਣ ਇਸ ਵੇਲੇ ਇੱਕ ਪਾਸੜ ਇਲੈਕਸ਼ਨ ਇਹਨੂੰ ਦੇਖ ਰਹੇ ਹਾਂ। ਲੋਕਾਂ ਦਾ ਰੁਝਾਨ ਜਿਹੜਾ ਸਰਕਾਰ ਦੇ ਵੱਲ ਆ, ਸਾਡੇ ਕੈਂਡੀਡੇਟ ਸੰਜੀਵ ਅਰੋੜਾ ਜੀ ਵੱਲ ਆ, ਤੁਸੀਂ ਦੇਖ ਰਹੇ ਹੋ। ਮੈਂ ਸਮਝਦਾ ਵੀ ਕੋਈ ਹੋਊਗਾ ਵੀ ਜਿਹੜਾ ਸਾਡੇ ਬੂਥ ਤੋਂ ਰੁਕ ਕੇ ਦੂਜੇ ਬੂਥ ਤੇ ਜਾ ਕੇ ਪਰਚੀ ਵਗੈਰਾ ਕਟਾ ਰਿਹਾ ਵਾ, ਜਾਂ ਲੋਕ ਸਿੱਧਾ ਪਬਲਿਕ ਜਾ ਰਹੀ ਹੈ। ਸੋ ਅਸੀਂ ਇਹੀ ਸਮਝਦੇ ਹਾਂ ਵੀ ਜਿਹੜਾ ਲੋਕਾਂ ਦਾ ਰੁਝਾਨ ਉਹ ਸਾਡੀ ਆਮ ਆਦਮੀ ਪਾਰਟੀ ਵੱਲ ਆ। ਬਸ ਇਹੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਜ਼ਿਆਦਾ ਤੋਂ ਜ਼ਿਆਦਾ ਬਾਹਰ ਆ ਕੇ ਆਪਣੀਆਂ ਵੋਟਾਂ ਭੁਗਤਾਓ, ਤਾਂ ਜੋ ਆਪਾਂ ਕੋਈ ਰਹਿ ਨਾ ਜਾਈਏ ਵੋ- ਵੀ ਅਸੀਂ ਵੋਟ ਤੋਂ। ਸਾਡੀ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਆ ਕੇ ਆਪਣੀਆਂ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਪਾਓ।
ਜਦੋਂ ਰੋਡ ਸ਼ੋਅ ਸਤਾਰਾਂ ਤਾਰੀਖ ਨੂੰ ਨਿਕਲਿਆ ਸੀ ਆਮ ਆਦਮੀ ਪਾਰਟੀ ਦਾ, ਉਸ ਰੋਡ ਦੇ ਸ਼ੋਅ ਦੇ ਵਿੱਚ ਮੈਂ ਵਰਕਰਾਂ ਦੇ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਜੀ ਅੱਜ ਦਾ ਜਿਹੜਾ ਰੋਡ ਸ਼ੋਅ ਹੈ ਇਹ ਸਾਡੇ ਜਿੱਤ ਦੀ ਨਿਸ਼ਾਨੀ ਹੈ ਕਿ ਇਹ ਰੋਡ ਸ਼ੋਅ ਜਿੱਤ ਦਰਸਾਉਂਦਾ ਹੈ। ਤਾਂ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਬਿਲਕੁਲ ਜੀ, ਜਿਹੜਾ ਰੋਡ ਸ਼ੋਅ ਤੋਂ ਹੀ ਵੈਸੇ ਤਾਂ ਪਤਾ ਲੱਗ ਗਿਆ ਸੀ ਵੀ ਜਿਹੜਾ ਲੋਕਾਂ ਦਾ ਜਿਹੜਾ ਜਿਹੜੀ ਲੋਕਾਂ ਦੀ ਇੱਕ ਸੋਚ ਦਾ ਪਤਾ ਲੱਗ ਜਾਂਦਾ ਹੁੰਦਾ ਵੀ ਕਿੱਧਰ ਨੂੰ ਚੱਲਣਾ, ਉਹ ਪਤਾ ਲੱਗ ਗਿਆ ਸੀ ਵੀ ਸੰਜੀਵ ਅਰੋੜਾ ਜੀ ਵੱਲ ਝੁਕਾਅ ਲੋਕਾਂ ਦਾ ਬਣਿਆ ਹੋਇਆ ਜੀ।
ਵਾਰਡ ਨੰਬਰ ਇਕਵੰਜਾ ਦੇ ਕੌਂਸਲਰ ਮੋਂਟੀ ਜੀ ਵੀ ਆਏ ਨੇ, ਤਾਂ ਮੋਂਟੀ ਜੀ ਨਾਲ ਗੱਲ ਕਰਦੇ ਹਾਂ ਕਿ ਤੁਸੀਂ ਇਸ ਬੂਥ ਤੇ ਆ ਕੇ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਦੇਖੋ ਜੀ, ਇਸ ਬੂਥ ਤੇ ਆ ਕੇ ਮੈਨੂੰ ਇਹ ਲੱਗ ਰਿਹਾ ਕਿ ਇਹ ਬੂਥ ਅਸੀਂ ਜਿੱਤੇ ਹੋਏ ਆ। ਇਹ ਬੂਥ ਛੱਡੋ, ਅਸੀਂ ਹਲਕਾ ਵੈਸਟ ਜਿੱਤੇ ਹੋਏ ਆ। ਹੁਣ ਲੜਾਈ ਜਿਹੜੀ ਚੱਲ ਰਹੀ ਹੈ, ਉਹ ਸਿਰਫ ਮਾਰਜਨ ਦੀ ਚੱਲ ਰਹੀ ਹੈ ਕਿ ਅਸੀਂ ਵੱਧ ਤੋਂ ਵੱਧ ਮਾਰਜਨ ਲੈ ਕੇ ਆਪਣੇ ਸੰਜੀਵ ਅਰੋੜਾ ਜੀ ਨੂੰ ਕਾਮਯਾਬ ਬਣਾਈਏ, ਕਿਉਂਕਿ ਉਹਨਾਂ ਨੇ ਪਿਛਲੇ ਤਿੰਨ ਮਹੀਨਿਆਂ ਤੋਂ ਉਹ ਕੰਮ ਕਰਤੇ ਨੇ ਜੀ ਵੀ ਜਿਹੜੇ ਕਹਿ ਲਓ ਵੀ ਪਿੱਛੇ ਚਾਲੀ ਸਾਲਾਂ 'ਚ ਨਹੀਂ ਹੋਏ। ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਵੋਟਰਾਂ ਨੂੰ ਇਹ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਆਪਣੇ ਘਰਾਂ 'ਚੋਂ ਨਿਕਲ ਕੇ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਨ ਜੀ।
ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇਲੈਕਸ਼ਨ ਤੋਂ ਪਹਿਲੇ ਅਨਾਉਂਸ ਕੀਤਾ ਸੀਗਾ ਕਿ ਸੰਜੀਵ ਅਰੋੜਾ ਜੀ ਨੂੰ ਤੁਸੀਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਓ, ਮੈਂ ਲੁਧਿਆਣੇ ਦੇ ਵਿੱਚ ਸੰਜੀਵ ਅਰੋੜਾ ਦੇ ਰੂਪ ਵਿੱਚ ਮੰਤਰੀ ਤੁਹਾਨੂੰ ਦੇਵਾਂਗਾ। ਕਿਆ ਇਹ ਗੱਲ ਸੱਚ ਸਾਬਤ ਹੋਏਗੀ?
ਮੈਂ ਕਿਹਾ ਜੀ ਸੌ ਪਰਸੈਂਟ ਸੱਚ ਸਾਬਤ ਹੋਏਗੀ ਜੀ। ਤੇਈ ਤਰੀਕ ਨੂੰ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ। ਜਿੱਤ ਆਮ ਆਦਮੀ ਪਾਰਟੀ ਦੀ ਪੱਕੀ ਹੈ, ਤਾਂ ਉਸ ਤੋਂ ਬਾਅਦ ਇੱਕ ਆਪਾਂ ਨੂੰ ਲੁਧਿਆਣੇ ਨੂੰ ਇੱਕ ਵਜ਼ੀਰ ਵੀ ਮਿਲ ਜਾਣਾ, ਤਾਂ ਉਹ ਹੋਰ ਆਪਾਂ ਹੋਰ ਤੱਕ ਤਾਂ ਜੋ ਹੋਰ ਤਕੜੇ ਹੋ ਕੇ ਲੁਧਿਆਣੇ ਦੀ ਸੇਵਾ ਕਰ ਸਕਣ। ਜਿੱਥੇ ਸਾਡੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਆਪਣੇ ਆਤਮ ਨਗਰ ਲਈ ਦਿਨ ਰਾਤ ਇੱਕ ਕਰ ਰਹੇ ਨੇ, ਉੱਥੇ ਸੰਜੀਵ ਅਰੋੜਾ ਜੀ ਮੰਤਰੀ ਬਣ ਕੇ ਲੁਧਿਆਣੇ ਵਾਸਤੇ ਦਿਨ ਰਾਤ ਇੱਕ ਕਰਨਗੇ।
ਲੁਧਿਆਣਾ ਇੰਡਸਟਰੀਅਲ ਸਿਟੀ ਹੈ, ਇਹ ਇੱਕ ਮੈਨਚੈਸਟਰ ਦਾ ਪੰਜਾਬ ਹੈ, ਇੱਥੇ ਮੰਤਰੀ ਦੇਣਾ ਬਹੁਤ ਜ਼ਰੂਰੀ ਸੀ, ਪਰ ਸਾਢੇ ਤਿੰਨ ਸਾਲ ਦਾ ਸਮਾਂ ਬੀਤ ਚੁੱਕਾ, ਇਸ ਆਮ ਆਦਮੀ ਪਾਰਟੀ ਸਰਕਾਰ ਨੂੰ ਅਜੇ ਤੱਕ ਮੰਤਰੀ ਨਹੀਂ ਮਿਲਿਆ। ਕਿਆ ਭਗਵੰਤ ਮਾਨ ਜੀ ਦੀ ਗੱਲ ਸਾਬਤ ਸੱਚੀ ਹੋਵੇਗੀ ਕਿ ਉਹ ਇਸ ਵਾਰ ਇਲੈਕਸ਼ਨ ਤੋਂ ਬਾਅਦ, ਜਿੱਤ ਤੋਂ ਬਾਅਦ ਸੰਜੀਵ ਅਰੋੜਾ ਜੀ ਨੂੰ ਮੰਤਰੀ ਬਣਾਉਣਗੇ?
ਮੈਂ ਕਿਹਾ ਦੇਖੋ ਜੀ, ਸੰਜੀਵ ਅਰੋੜਾ ਜੀ ਖੁਦ ਇੱਕ ਵਪਾਰੀ ਨੇ ਤੇ ਇੱਕ ਵਪਾਰੀ ਸਮਝ ਸਕਦਾ ਕਿ ਲੁਧਿਆਣੇ ਨੂੰ ਕਿਸ ਚੀਜ਼ ਦੀ ਘਾਟ ਹੈ। ਤਾਂ ਮੈਂ ਇਹੀ ਕਹੂੰਗਾ ਕਿ ਸੌ ਪਰਸੈਂਟ ਉਹ ਮੰਤਰੀ ਬਣਨਗੇ ਔਰ ਮੰਤਰੀ ਬਣ ਕੇ ਦਿਨ ਰਾਤ ਲੁਧਿਆਣੇ ਦੀ ਸੇਵਾ ਕਰਨਗੇ।
ਹਰ ਕੋਈ ਆਪਣੀ ਪਾਰਟੀ ਦੀ ਜਿੱਤ ਦਾ ਦਾਅਵਾ ਪੇਸ਼ ਕਰ ਰਹੇ ਨੇ, ਪਰ ਇਹ ਤਾਂ ਤੇਈ ਜੂਨ ਰਿਜ਼ਲਟ ਵਾਲਾ ਦਿਨ ਹੀ ਦੱਸੇਗਾ ਕਿ ਕਿਸ ਪਾਰਟੀ ਦੇ ਸਿਰ ਤੇ ਜਿੱਤ ਦਾ ਸਿਹਰਾ ਸਜੇਗਾ।